To our YouTube channel Learning Lab for Study. ਅੱਜ ਦੀ ਵੀਡੀਓ ਆ BA 3rd semester Guru Nanak Dev University ਦੇ student Sociology subject social issues ਜਿਹੜਾ ਟੌਪਿਕ ਆ, ਉਹ ਕਰਾਂਗੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ। ਬਹੁਤ ਹੀ ਈਜ਼ੀ ਲੈਂਗੁਏਜ ਦੇ ਵਿੱਚ ਇਹਦੇ ਨੋਟਸ ਤੇ ਜਿਹੜੀ ਡਿਟੇਲ ਐਕਸਪਲੇਨਡ ਆ, ਉਹ ਆਪਾਂ ਅੱਜ ਡਿਸਕਸ ਕਰਾਂਗੇ। ਤਾਂ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਤਾਂ ਅੱਜ ਦਾ ਵਿਸ਼ਾ ਆ ਸਮਾਜਿਕ ਸਮੱਸਿਆਵਾਂ, ਧਰਮਨਿਰਪੇਖਤਾ ਤੇ ਜਾਤੀਵਾਦ। ਠੀਕ ਹੈ, ਸਮਾਜਿਕ ਸਮੱਸਿਆਵਾਂ ਦੇ ਵਿੱਚ ਜਿਹੜਾ ਯੂਨੀਵਰਸਿਟੀ ਦੇ ਸਿਲੇਬਸ ਦੇ ਵਿੱਚ ਟੌਪਿਕ ਮੇਨ ਆ, ਉਹ ਆ ਧਰਮਨਿਰਪੇਖਤਾ ਤੇ ਜਾਤੀਵਾਦ। ਠੀਕ ਹੈ, ਇਸ ਦੋਨਾਂ ਟੌਪਿਕਾਂ ਦੇ ਉੱਤੇ ਆਪਾਂ ਜਿਹੜਾ ਆ ਜ਼ਿਆਦਾ ਜਿਹੜਾ ਆ ਉਹ ਧਿਆਨ ਦੇਣਾ ਹੈ, ਫੋਕਸ ਕਰਨਾ ਆ। ਸਮਾਜਿਕ ਸਮੱਸਿਆਵਾਂ ਆਖਿਰਕਾਰ ਹੁੰਦੀਆਂ ਕੀ ਨੇ? ਜਿਹੜੀਆਂ ਸਮਾਜ ਦੇ ਵਿੱਚ ਸਮਾਜਿਕ ਵਿਕਾਸ ਤੇ ਅਮਨ ਚੈਨ ਦੇ ਵਿੱਚ ਰੁਕਾਵਟ ਬਣਦੀਆਂ ਨੇ। ਠੀਕ ਹੈ, ਇਹਨਾਂ ਦੇ ਵਿੱਚ ਧਰਮ ਨਿਰਪੇਖਤਾ, ਜਾਤੀਵਾਦ ਜਿਹੜੀਆਂ ਮੁੱਖ ਸਮੱਸਿਆਵਾਂ ਨੇ। ਠੀਕ ਹੈ, ਇਹ ਸਮੱਸਿਆਵਾਂ ਵਿਸ਼ੇਸ਼ ਕਰਕੇ ਭਾਰਤੀ ਸਮਾਜ ਦੇ ਵਿੱਚ ਗੰਭੀਰ ਰੂਪ ਜਿਹੜਾ ਆ ਉਹ ਧਾਰ ਚੁੱਕੀਆਂ ਨੇ। ਆਖਿਰਕਾਰ ਧਰਮ ਨਿਰਪੇਖਤਾ ਜਿਹੜਾ ਆ ਹੁੰਦਾ ਕੀ ਆ? ਠੀਕ ਹੈ, ਧਰਮ ਨਿਰਪੇਖਤਾ ਦਾ ਅਰਥ ਹੈ ਕਿਸੇ ਇੱਕ ਧਰਮ ਦੇ ਅਧਿਕਾਰ ਲਈ ਹੋਣ ਵਾਲੀ ਰਾਜਨੀਤਿਕ, ਆਰਥਿਕ ਤੇ ਸਮਾਜਿਕ ਕਿਰਿਆ। ਠੀਕ ਹੈ, ਇਸ ਦਾ ਮੁੱਖ ਉਦੇਸ਼ ਕੀ ਹੈ? ਸਮਾਜਿਕ ਏਕਤਾ ਨੂੰ ਖੰਡਿਤ ਕਰਨਾ ਹੁੰਦਾ ਹੈ। ਇਹ ਧਰਮ ਆਧਾਰਿਤ ਵਿਰੋਧ ਨੂੰ ਜਿਹੜਾ ਆ ਵਧਾਉਂਦੀ ਹੈ। ਯਾਨੀ ਕਿ ਜਦੋਂ ਕਿਸੇ ਇੱਕ ਖਾਸ ਧਰਮ ਦੇ ਲਈ ਰਾਜਨੀਤਿਕ ਕਿਰਿਆਵਾਂ ਹੋਣ ਲੱਗ ਪੈਣ, ਯਾਨੀ ਕਿ ਉਹ ਕੀ ਆ, ਰਾਜਨੀਤੀ ਜਿਹੜੀ ਆ ਉਸ ਧਰਮ ਦੇ ਲਈ ਸਪੈਸ਼ਲ ਹੋ ਜਾਏ, ਜਿਵੇਂ ਹਿੰਦੂ ਆ, ਸਿੱਖ ਆ, ਜਾਂ ਫਿਰ ਕਿ ਹਾਂ ਬਈ ਸਾਡੀ ਸਾਰੀ ਰਾਜਨੀਤੀ ਆ, ਸਾਡਾ ਸਾਰਾ ਦੇਸ਼ ਜਿਹੜਾ ਆ ਇਸ ਧਰਮ ਦੇ ਉੱਤੇ ਆਧਾਰਿਤ ਆ, ਆਰਥਿਕ ਜਿਹੜਾ ਬਿਜ਼ਨਸ ਆ, ਵਪਾਰ ਆ ਜਿਹੜਾ ਉਸ ਧਰਮ ਦੇ ਨਾਮ 'ਤੇ ਹੋਣ ਲੱਗ ਪਏ, ਅਤੇ ਸਮਾਜਿਕ ਜਿਹੜੀ ਕਿਸੇ ਵੀ ਕਿਰਿਆ ਵਾ ਜਿਹੜਾ ਉਹ ਧਰਮ ਦੇ ਆਧਾਰ ਦੇ ਉੱਤੇ ਹੋਣ ਲੱਗ ਪਏ, ਉਹ ਕੀ ਹੁੰਦੀ ਹੈ? ਧਰਮ ਨਿਰਪੇਖਤਾ। ਇਹ ਕੀ ਆ? ਸਮਾਜਿਕ ਏਕਤਾ ਨੂੰ ਜਿਹੜਾ ਖੰਡਿਤ ਕਰ ਦਿੰਦੀ। ਹੋ ਸਕਦਾ ਹੈ ਕਿ ਜਿਹੜੇ ਸਾਰੇ ਧਰਮਾਂ ਦੇ ਲੋਕ ਨੇ ਉਹ ਮਿਲ ਜੁਲ ਕੇ ਰਹਿੰਦੇ ਹੋਣ, ਪਰ ਜਦੋਂ ਅਜਿਹੀਆਂ ਕਿਰਿਆਵਾਂ ਹੋਣ ਲੱਗ ਪੈਂਦੀਆਂ ਨੇ ਤਾਂ ਉਹਨਾਂ ਦੇ ਵਿੱਚ ਜਿਹੜੀ ਆ ਫੁੱਟ ਜਿਹੜੀ ਆ ਉਹ ਪੈਣ ਲੱਗ ਪੈਂਦੀ ਆ। ਇਹ ਧਰਮ ਆਧਾਰਿਤ ਵਿਰੋਧ ਨੂੰ ਜਿਹੜਾ ਆ ਉਹ ਵਧਾਉਂਦੀਆਂ ਨੇ। ਧਰਮ ਨਿਰਪੇਖਤਾ ਦੇ ਕਾਰਨ ਕੀ ਹੁੰਦੇ ਆ? ਰਾਜਨੀਤਿਕ ਲਾਭ ਲਈ ਧਰਮ ਦਾ ਦੁਰਉਪਯੋਗ ਕੀਤਾ ਜਾਂਦਾ ਆ, ਅਣਜਾਣਤਾ ਅਤੇ ਅਸੂਚਨਾ ਦਾ ਵਿਆਪਕ ਫੈਲਾਅ ਕੀਤਾ ਜਾਂਦਾ ਆ, ਆਰਥਿਕ ਅਸਮਾਨਤਾਵਾਂ, ਸੰਗਠਨਾਤਮਕ ਵਪਾਰ ਕੀਤਾ ਜਾਂਦਾ ਆ। ਠੀਕ ਹੈ, ਅਤਿਵਾਦੀ ਸਮੂਹਾਂ ਦੀ ਭਰਮਾਤਕ ਚੱਲਣੀ ਦੇ ਕਾਰਨ ਹੋ ਸਕਦਾ ਆ, ਮੀਡੀਆ ਦੀ ਭਰਮਤ ਜਾਣਕਾਰੀ ਪ੍ਰਸਾਰਣ ਦੇ ਕਾਰਨ ਹੋ ਸਕਦਾ ਆ, ਸਮਾਜਿਕ ਸੂਚਨਾ ਅਤੇ ਸਿੱਖਿਆ ਦੀ ਜਿਹੜੀ ਘਾਟ ਆ, ਜਦ ਵਿਅਕਤੀ ਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ ਕਿ ਹਾਂ ਬਈ ਹੋ ਸਕਦਾ ਹੈ ਕਿ ਇਹ ਕੰਮ ਜਿਹੜਾ ਆ ਵੀ ਐਜ਼ ਔਨ ਕਿਸੇ ਦੇ ਲਾਭ ਲਈ ਹੋਵੇ, ਜਦ ਵਿਅਕਤੀ ਨੂੰ ਇਹ ਖੁਦ ਦੀ ਸਮਝ ਹੀ ਨਹੀਂ ਕੰਮ ਕਰਦੀ, ਤਦ ਵੀ ਜਿਹੜੀ ਆ ਧਰਮਨਿਰਪੇਖਤਾ ਜਿਹੜੀ ਆ ਉਹ ਕਾਰਨ ਬਣਦੀ ਆ। ਪ੍ਰਭਾਵ ਕੀ ਨਿਕਲਦੇ ਨੇ ਇਸ ਦੇ? ਸਮਾਜਿਕ ਅਸਥਿਰਤਾ ਆਉਂਦੀ ਹੈ, ਹਿੰਸਾ ਅਤੇ ਧਰਮ ਆਧਾਰਿਤ ਜੰਗਾਂ ਆਉਣ ਲੱਗ ਪੈਂਦੀਆਂ ਨੇ, ਆਤਮ ਹੱਤਿਆਵਾਂ ਅਤੇ ਅਪਰਾਧ ਦੇ ਵਿੱਚ ਵਾਧਾ ਹੋਣ ਲੱਗ ਪੈਂਦਾ ਆ, ਆਰਥਿਕ ਵਿਕਾਸ ਦੇ ਵਿੱਚ ਜਿਹੜੀ ਆ ਉਹ ਰੁਕਾਵਟ ਬਣਦੇ ਨੇ, ਰਾਸ਼ਟਰੀ ਏਕਤਾ 'ਤੇ ਪ੍ਰਭਾਵ ਪੈਂਦਾ ਹੈ ਅਤੇ ਵਿਦੇਸ਼ੀ ਜਿਹੜੀਆਂ ਰਾਜਨੀਤਿਕ ਦਖਲਅੰਦਾਜ਼ੀ ਦਾ ਜਿਹੜਾ ਮੌਕਾ ਆ ਉਹ ਵੱਧ ਜਾਂਦਾ। ਠੀਕ ਹੈ। ਧਾਰਮਿਕ ਨਿਰਪੇਖਤਾ ਤੋਂ ਬਚਾਅ ਦੇ ਲਈ ਕੀ ਉਪਾਅ ਕੀਤੇ ਜਾ ਸਕਦੇ ਨੇ? ਸਮਾਜਿਕ ਸਿੱਖਿਆ ਅਤੇ ਜਾਗਰੂਕਤਾ ਹੋਣੀ ਜ਼ਰੂਰੀ ਹੈ। ਸਰਕਾਰੀ ਨੀਤੀਆਂ ਦੀ ਠੋਸ ਤਰੀਕੇ ਦੇ ਨਾਲ ਜਿਹੜੀ ਆ ਉਹ ਅਲੱਗ ਜਿਹੜੀ ਉਹਨਾਂ ਦੀ ਕਾਰਵਾਈ ਜਿਹੜੀ ਆ ਉਹ ਠੋਸ ਹੋਣੀ ਚਾਹੀਦੀ ਆ ਕਿ ਨਹੀਂ, ਧਰਮ ਜਿਹੜਾ ਆ ਕਿਸੇ ਦੇ ਲਈ, ਧਰਮ ਕਿਸੇ ਦੇ ਲਈ ਵੀ ਜਿਹੜਾ ਆ ਉਹ ਲਾਭ ਨਾ ਬਣੇ ਜਾਂ ਉਸਨੂੰ ਉਹ ਉਸ ਤੋਂ ਲਾਭ ਨਾ ਉਠਾਵੇ, ਠੀਕ ਹੈ, ਉਸਦਾ ਦੁਰਉਪਯੋਗ ਨਾ ਕਰੇ। ਇਸ ਕਰਕੇ ਸਰਕਾਰ ਦੀਆਂ ਨੀਤੀਆਂ ਵੀ ਜਿਹੜੀਆਂ ਨੇ ਉਹ ਠੋਸ ਹੋਣੀਆਂ ਚਾਹੀਦੀਆਂ ਨੇ। ਮੀਡੀਆ ਨੂੰ ਜ਼ਿੰਮੇਵਾਰ ਅਤੇ ਨਿਰਪੱਖ ਬਣਾਉਣਾ ਚਾਹੀਦਾ ਹੈ। ਧਰਮ ਨਿਰਪੇਖਤਾ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਅਖੰਡ ਸਮਾਜਿਕ ਸੰਗਠਨਾਂ ਦਾ ਉਥਾਨ ਹੋਣਾ ਚਾਹੀਦਾ ਹੈ ਅਤੇ ਧਰਮਾਂਤਰੀ ਸਾਂਝੇ ਪ੍ਰੋਗਰਾਮ ਜਿਹੜੇ ਨੇ ਉਹ ਕਰਨੇ ਚਾਹੀਦੇ ਨੇ। ਅਗਲਾ ਆ ਵਿਸ਼ਾ ਜਾਤੀਵਾਦ। ਆਖਿਰਕਾਰ ਜਾਤੀਵਾਦ ਦੀ ਪਰਿਭਾਸ਼ਾ ਹੁੰਦਾ ਕੀ ਆ? ਜਾਤੀਵਾਦ ਵਿਅਕਤੀਆਂ ਨੂੰ ਜਦੋਂ ਜਾਤੀ ਦੇ ਆਧਾਰ 'ਤੇ ਵੱਖਰਾ ਕਰਕੇ ਸਮਾਜਿਕ ਅਧਿਕਾਰ ਤੇ ਅਵਸਰ ਨਿਰਧਾਰਤ ਕਰਨ ਤੇ ਜਾਣ ਤੇ ਉਸ ਨੂੰ ਕੀ ਬੋਲ ਦਿੰਦੇ ਨੇ? ਜਾਤੀਵਾਦ। ਠੀਕ ਹੈ। ਇਹ ਭਾਰਤ ਵਿੱਚ ਇੱਕ ਪ੍ਰਾਚੀਨ ਪਰੰਪਰਾ ਹੈ ਜੋ ਅਜੇ ਵੀ ਬਹੁਤ ਗੰਭੀਰ ਹੈ। ਜਾਤੀ ਦੇ ਕਰਕੇ, ਜਾਤੀ ਦੇ ਆਧਾਰ 'ਤੇ ਵੱਖਰਾ ਕਰਨਾ, ਜਿਵੇਂ ਕਿ ਅਸੀਂ ਦੇਖਦੇ ਹਾਂ ਹਿਸਟਰੀ ਦੇ ਵਿੱਚ ਪੜ੍ਹਿਆ ਜਾਂਦਾ ਹੈ ਕਿ ਸ਼ੂਦਰਾਂ ਨੂੰ ਜਿਹੜਾ ਸੀ ਉਹ ਅਲੱਗ ਕੀਤਾ ਜਾਂਦਾ ਸੀ, ਉਹਨਾਂ ਨੂੰ ਜਿਹੜਾ ਸੀ ਧਾਰਮਿਕ ਕਾਰਜਕ੍ਰਮਾਂ ਤੋਂ ਦੂਰ ਰੱਖਿਆ ਜਾਂਦਾ ਸੀ, ਪਾਣੀ ਪੀਣ ਦੀ ਮਨਾਹੀ ਸੀ, ਉਹਨਾਂ ਨੂੰ ਜਿਹੜਾ ਸੀ ਛੂਤ ਛਾਤ ਦੀ ਭਾਵਨਾ ਦੇ ਨਾਲ ਦੇਖਿਆ ਜਾਂਦਾ ਸੀ। ਤਾਂ ਕੀ ਸੀ, ਸ਼ੂਦਰਾਂ ਨੂੰ ਕੀ ਸੀ, ਜਾਤੀਵਾਦ ਦੇ ਆਧਾਰ 'ਤੇ ਅਲੱਗ ਕੀਤਾ ਗਿਆ। ਠੀਕ ਹੈ। ਜਾਤੀਵਾਦ 'ਤੇ ਅੱਜ ਵੀ ਭਾਰਤ ਦੇ ਵਿੱਚ ਜਿਹੜਾ ਆ ਉਹ ਸਮਾਜ ਵੰਡਿਆ ਗਿਆ ਹੈ, ਭਾਵੇਂ ਕਿ ਅੱਗੇ ਨਾਲੋਂ ਘੱਟ ਹੈ, ਬਟ ਅਜੇ ਵੀ ਜਿਹੜਾ ਆ ਜਾਤੀਵਾਦ ਜਿਹੜਾ ਭਾਰਤ ਦੇ ਵਿੱਚ ਜੇਕਰ ਖਾਸ ਤੌਰ 'ਤੇ ਗੱਲ ਕੀਤੀ ਜਾਵੇ ਤਾਂ ਚੱਲਦਾ ਹੈ। ਇਹ ਸਮਾਜਿਕ ਵਿਭਾਜਨ ਨੂੰ ਜਿਹੜਾ ਕੀ ਹੈ ਮਜ਼ਬੂਤ ਕਰ ਦਿੰਦਾ। ਸਮਾਜ ਨੂੰ ਵੰਡਣਾ ਜਾਤੀਵਾਦ ਦੇ ਆਧਾਰ ਦੇ ਉੱਤੇ ਜਿਹੜਾ ਆ ਈਜ਼ੀ ਹੁੰਦਾ ਹੈ। ਜਾਤੀਵਾਦ ਦੇ ਕਾਰਨ ਕੀ ਹੁੰਦੇ ਨੇ? ਪ੍ਰਾਚੀਨ ਧਾਰਮਿਕ ਜਿਹੜੇ ਹੁੰਦੇ ਨੇ ਕਿ ਪ੍ਰਾਚੀਨ ਜਿਹੜੀਆਂ ਧਰਮ ਗ੍ਰੰਥ ਹੁੰਦੇ ਨੇ, ਜੇਕਰ ਉਹਨਾਂ ਦੇ ਵਿੱਚ ਉਹਨਾਂ ਦੇ ਆਧਾਰ ਦੇ ਉੱਤੇ ਜਿਹੜਾ ਆ ਲੋਕ ਕੁਝ ਜਿਹੜੇ ਨੇ ਜਾਤੀਵਾਦ ਨੂੰ ਜ਼ਿਆਦਾ ਜਿਹੜਾ ਆ ਉੱਤੇ ਤੱਕ ਲੈ ਕੇ ਜਾਂਦੇ ਨੇ। ਅਧਿਆਤਮਕ ਵਿਵਸਥਾ ਜਿਹੜੀ ਆ ਉਹ ਬਹੁਤ ਕਿ ਹਾਂ ਬਈ ਇਹ ਸਪੈਸ਼ਲ ਜਾਤੀ ਆ, ਇਹੀ ਕੰਮ ਕਰੇਗੀ। ਅਣਜਾਣਤਾ ਅਤੇ ਸਿੱਖਿਆ ਦੀ ਘਾਟ, ਜੇਕਰ ਵਿਅਕਤੀ ਦੇ ਵਿੱਚ ਸਿੱਖਿਆ ਨਹੀਂ ਆ ਤਾਂ ਬਹੁਤ ਹੱਦ ਤੱਕ ਜਿਹੜੇ ਲੋਕ ਨੇ ਉਹ ਸਿੱਖਿਆ ਦੇ ਕਾਰਨ, ਠੀਕ ਹੈ, ਜਿਨ੍ਹਾਂ ਨੂੰ ਸਿੱਖਿਆ ਨਹੀਂ ਹੈਗੀ, ਅਨਪੜ੍ਹਤਾ ਆ, ਉਹ ਜਿਹੜੇ ਜਾਤੀਵਾਦ ਦਾ ਜਿਹੜਾ ਜ਼ਿਆਦਾ ਮੁੱਦਾ ਚੱਕਦੇ ਨੇ। ਆਰਥਿਕ ਅਸਮਾਨਤਾ ਆਉਂਦੀ ਹੈ।
ਜਾਤੀਵਾਦ ਕੀ ਹੁੰਦਾ? ਜੇਕਰ ਅਮੀਰ ਗਰੀਬ ਦੇ ਵਿੱਚ ਜਿਹੜਾ ਇਹ ਵੀ ਫਰਕ ਕੀਤੇ ਜਾਂਦੇ ਨੇ। ਰਾਜਨੀਤਿਕ ਲਾਭ ਲਈ ਜਾਤੀਵਾਦ ਦੀ ਉਤਸ਼ਾਹਨਾ, ਪਰਿਵਾਰਕ ਤੇ ਸਮਾਜਿਕ ਰਿਵਾਜ ਤੇ ਪ੍ਰਤੀਕੂਲ ਮਾਹੌਲ ਤੇ ਰੁਝਾਨ। ਪ੍ਰਭਾਵ ਕੀ ਪੈਂਦੇ ਨੇ? ਸਮਾਜਿਕ ਵਿਭਾਜਨ ਤੇ ਗੈਰ ਬਰਾਬਰੀ ਹੁੰਦੀ ਆ, ਅਣਗਿਣਤ ਅਪਰਾਧ, ਹਿੰਸਾ ਤੇ ਉਤਪੀੜਨ ਹੁੰਦਾ ਆ, ਆਰਥਿਕ ਵਿਕਾਸ ਦੇ ਵਿੱਚ ਰੁਕਾਵਟ ਆਉਂਦੀ ਹੈ, ਨੌਕਰੀ, ਸਿੱਖਿਆ ਤੇ ਸਵਾਸਥਿਆ ਦੇ ਮੌਕਿਆਂ 'ਚ ਭੇਦਭਾਵ ਆਉਂਦਾ ਹੈ। ਮਨੋਵਿਗਿਆਨਿਕ ਅਸਰ, ਆਤਮ ਅਪਮਾਨ ਤੇ ਹਿੰਸਕ ਸੋਚ ਜਿਹੜੀ ਹੁੰਦੀ ਹੈ, ਜਾਤੀ ਆਧਾਰਿਤ ਅਪਮਾਨ ਤੇ ਬਦਨਾਮੀ ਹੁੰਦੀ ਹੈ। ਇਹ ਤੋਂ ਉਪਾਅ ਕੀ ਕੀਤੇ ਜਾ ਸਕਦੇ ਨੇ? ਇਸ ਤੋਂ ਸਭ ਲਈ ਸਰਬ ਸਮਾਜਿਕ ਸਿੱਖਿਆ ਦਾ ਪ੍ਰਚਾਰ ਹੋਣਾ ਚਾਹੀਦਾ ਆ, ਸੰਵਿਧਾਨਕ ਅਧਿਕਾਰਾਂ ਦੀ ਜਾਣਕਾਰੀ ਫੈਲਾਉਣੀ ਚਾਹੀਦੀ ਹੈ, ਸਰਕਾਰੀ ਰੋਜ਼ਗਾਰ ਯੋਜਨਾਵਾਂ 'ਚ ਸਮਾਨਤਾ ਲੈ ਕੇ ਆਉਣੀ ਚਾਹੀਦੀਆਂ ਨੇ, ਜਾਤੀ ਆਧਾਰਿਤ ਭੇਦਭਾਵ ਖਿਲਾਫ ਕਾਨੂੰਨ ਦੀ ਕਾਰਵਾਈ ਹੋਣੀ ਚਾਹੀਦੀ ਹੈ, ਸਮਾਜਿਕ ਸੰਗਠਨਾਂ ਦਾ ਉਥਾਨ ਜੋ ਜਾਤੀਵਾਦ ਖਿਲਾਫ ਕੰਮ ਕਰਨ, ਠੀਕ ਹੈ। ਧਾਰਮਿਕ ਤੇ ਆਧੁਨਿਕ ਸੋਚ ਦਾ ਮਿਲਾਪ ਜਿਹੜਾ ਹੈ ਉਹ ਹੋਣਾ ਜ਼ਰੂਰੀ ਹੈ। ਸਰਕਾਰ ਦੀ ਕੀ ਭੂਮਿਕਾ ਆ? ਧਰਮਨਿਰਪੇਕਤਾ ਅਤੇ ਜਾਤੀਵਾਦ ਖਿਲਾਫ ਠੋਸ ਨੀਤੀਆਂ ਬਣਾਉਣਾ, ਆਧੁਨਿਕ ਸਮਾਜਿਕ ਵਿਗਿਆਨ ਅਤੇ ਮਨੋਵਿਗਿਆਨ ਦੀ ਮਦਦ ਨਾਲ ਜਾਗਰੂਕਤਾ ਫੈਲਾਉਣੀ, ਮੂਲ ਨਿਵਾਸੀਆਂ ਲਈ ਸਰਬ ਸਮਾਜਿਕ ਜਿਹੜੀਆਂ ਸਕੀਮਾਂ ਚਲਾਉਣੀਆਂ ਅਤੇ ਸੰਵਿਧਾਨਿਕ ਹੱਕਾਂ ਦੀ ਪਾਬੰਦੀ ਕਰਵਾਉਣਾ, ਸਮਾਜਿਕ ਨਿਆਂ ਪੱਕਾ ਕਰਨ ਲਈ ਵਿਸ਼ੇਸ਼ ਅਦਾਲਤਾਂ ਜਿਹੜੀਆਂ ਉਹ ਬਣਾਉਣੀਆਂ। ਸਮਾਜਿਕ ਜਾਗਰੂਕਤਾ ਅਤੇ ਨਾਗਰਿਕਾਂ ਦੀ ਵੀ ਭੂਮਿਕਾ ਹੁੰਦੀ ਹੈ ਕਿ ਸਮਾਜਿਕ ਜਾਗਰੂਕਤਾ ਕੈਂਪ ਦੇ ਵਿੱਚ ਭਾਗ ਲੈਣ, ਆਤਮ ਸਮਾਲੋਚਨਾ ਅਤੇ ਪਰਿਵਾਰਕ ਸੋਚ ਵਿੱਚ ਬਦਲਾਵ ਲਿਆਉਣਾ, ਸਮਾਜਿਕ ਮੀਡੀਆ ਰਾਹੀਂ ਜਾਗਰੂਕਤਾ ਪ੍ਰਸਾਰਿਤ ਕਰਨਾ, ਅਣਜਾਣਤਾ ਖਿਲਾਫ ਸਿੱਖਿਆ ਲੈਣੀ ਅਤੇ ਸਿਖਾਉਣੀ, ਸਮਾਜਿਕ ਨਿਆਂ ਖਿਲਾਫ ਆਵਾਜ਼ ਉਠਾਉਣੀ। ਸਮਾਜਿਕ ਚੇਤਨਾ ਅਤੇ ਨਵੀਂ ਸੋਚ, ਨਵੀਂ ਪੀੜ੍ਹੀ ਨੂੰ ਧਰਮਨਿਰਪੇਕਤਾ ਅਤੇ ਜਾਤੀਵਾਦ ਤੋਂ ਅਗਾਂਹ ਸੋਚਣਾ ਸਿਖਾਉਣਾ ਚਾਹੀਦਾ ਆ। ਆਧੁਨਿਕ ਸਮਾਜਿਕ ਵਿਗਿਆਨ ਦੀ ਜਾਣਕਾਰੀ ਅਤੇ ਤਕਨੀਕ ਦੀ ਸਿੱਖਿਆ ਹੋਣੀ ਚਾਹੀਦੀ ਹੈ। ਜਿਹੜੀਆਂ ਵੈਰ ਭਾਵਨਾਵਾਂ ਦੀ ਥਾਂ 'ਤੇ ਪਿਆਰ ਅਤੇ ਸਹਿਯੋਗ ਦਾ ਪਿਆਰ ਕਰਨਾ ਚਾਹੀਦਾ ਹੈ ਅਤੇ ਮਨੁੱਖੀ ਅਧਿਕਾਰਾਂ ਦੀ ਗੰਭੀਰਤਾ ਨੂੰ ਸਮਝਾਉਣਾ ਚਾਹੀਦਾ। ਨਤੀਜਾ ਕੀ ਨਿਕਲਦਾ ਇਸ ਦਾ? ਕਨਕਲੂਡ, ਧਰਮਨਿਰਪੇਕਤਾ ਅਤੇ ਜਾਤੀਵਾਦ ਸਮਾਜ ਦੀਆਂ ਮੁੱਖ ਸਮੱਸਿਆਵਾਂ ਨੇ ਜੋ ਸਮਾਜਿਕ ਵਿਕਾਸ ਦੇ ਵਿੱਚ ਰੁਕਾਵਟ ਪੈਦਾ ਕਰਦੀਆਂ ਨੇ। ਇਹ ਸਮੱਸਿਆਵਾਂ ਸਿਰਫ ਸਰਕਾਰ ਦੀ ਹੀ ਨਹੀਂ, ਸਗੋਂ ਸਮਾਜ ਦੇ ਹਰ ਵਿਅਕਤੀ ਦੀ ਭੂਮਿਕਾ ਨਾਲ ਦੂਰ ਹੋ ਸਕਦੀਆਂ ਨੇ। ਸਮਾਜਿਕ ਜਾਗਰੂਕਤਾ, ਸੰਵਿਧਾਨਕ ਹੱਕਾਂ ਦੀ ਜਾਣਕਾਰੀ ਅਤੇ ਸਿੱਖਿਆ ਹੀ ਇਹਨਾਂ ਸਮੱਸਿਆਵਾਂ ਤੋਂ ਨਿਪਟਣ ਦਾ ਸਰੋਤ ਹਨ। ਇਹ ਸੀ ਅੱਜ ਦਾ ਸਾਡਾ ਵਿਸ਼ਾ ਸੋਸ਼ਲ ਇਸ਼ੂਜ਼। ਹੋਪਫੁਲੀ ਇਹ ਵੀਡੀਓ ਤੁਹਾਡੇ ਬਹੁਤ ਹੈਲਪਫੁਲ ਹੋਵੇਗੀ, ਤੁਹਾਨੂੰ ਈਜ਼ੀਲੀ ਸਮਝ ਆ ਗਿਆ ਹੋਵੇਗਾ। ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਆਪਣੇ ਚੈਨਲ ਦੇ ਉੱਤੇ Guru Nanak Dev University related updates, study tips, important questions, previous year question paper ਜਿਹੜਾ ਅਪਲੋਡ ਕਰਦੀ ਰਹਿੰਦੀ ਹਾਂ। ਤੁਹਾਡੇ ਬਹੁਤ ਜ਼ਿਆਦਾ ਹੈਲਪਫੁਲ ਹੋ ਸਕਦੇ ਨੇ ਐਗਜ਼ਾਮ ਦੇ ਲਈ। ਜੇਕਰ ਕਿਸੇ ਤਰ੍ਹਾਂ ਦੀ ਕੁਐਰੀ ਹੈ, ਸੁਜੈਸ਼ਨ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। Thanks for a watching. Keep learning, keep growing, keep focus. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।